ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ Yudh Nashe Virudh ਦੇ ਤਹਿਤ ਅੱਜ ਮੋਹਾਲੀ ਦੇ ਪਿੰਡ ਕੁੰਬੜਾ ਵਿਖੇ ਕੀਤਾ ਗਿਆ ਸਰਚ ਅਭਿਆਨ। ਇਸ ਮੌਕੇ ਦੇ ਉੱਤੇ 40 ਤੋਂ 50 ਨੌਜਵਾਨਾਂ ਨੂੰ ਰਾਉਂਡ ਅਪ ਵੀ ਕੀਤਾ ਅਤੇ ਕਈ ਸਮਾਨ ਵੀ ਬਰਾਮਦ ਕੀਤਾ, ਜਿਸ ਸੰਬੰਧਿਤ ਜਾਣਕਾਰੀ ਦਿੰਦੇ ਹੋਏ DSP city 2 Harsimran Singh ਬੱਲ।
ਬੇਸਿਕਲੀ ਜਿਹੜਾ ਪੰਜਾਬ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ, ਉਹਦੀ ਲਗਾਤਾਰਤਾ ਦੇ ਵਿੱਚ ਅਸੀਂ ਅੱਜ ਸਾਡੇ ਮਾਨਯੋਗ ਐਸਐਸਪੀ ਸਾਹਿਬ ਮੋਹਾਲੀ ਤੇ ਡੀਆਈਜੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਸਵੇਰ ਤੋਂ ਹੀ ਅਸੀਂ ਕੁੰਬੜਾ ਟਾਰਗੇਟ ਕੀਤਾ ਸੀ। ਵਾਰੀ-ਵਾਰੀ ਜਿੰਨੇ ਵੀ ਹੌਟ ਸਪੌਟਸ ਹੈ ਜਾਂ ਕਿਸੇ ਤੇ ਵੀ ਕੋਈ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ, ਤੇ ਕਿਉਂਕਿ ਪਬਲਿਕ ਹੁਣ ਸਾਨੂੰ ਬਹੁਤ ਜ਼ਿਆਦਾ ਇਨਫੋਰਮੇਸ਼ਨ, ਜਦੋਂ ਤੁਸੀਂ ਪਿੰਡਾਂ 'ਚ ਜਾਂਦੇ ਹੋ ਤੇ ਪਬਲਿਕ ਬਹੁਤ ਇਨਫੋਰਮੇਸ਼ਨ ਦਿੰਦੀ ਹੈ। ਉਹਦੀ ਇਨਫੋਰਮੇਸ਼ਨ ਦੇ ਰਿਗਾਰਡ ਦੇ ਵਿੱਚ ਮੈਂ ਐਸਐਚਓ ਨਵਦੀਪ ਸ਼ਰਮਾ ਨੇ ਪਹਿਲਾਂ ਵੀ ਤਿੰਨ ਮੁਕੱਦਮੇ ਦਿੱਤੇ ਆ, ਜਿੱਦਾਂ ਫਿਰੋਜ਼ਪੁਰੀਆ ਤੇ ਬਾਹਰੋਂ ਬੰਦੇ ਆ ਕੇ ਇੱਥੇ ਉਹ ਕਰਦੇ ਆ। ਅੱਜ ਵੀ ਸਾਨੂੰ ਇੱਕ ਸਕਸੈਸ ਮਿਲੀ ਹੈ, ਸਿਮਰਨ ਵੈਦਵਾਨ, ਸਨੀ ਵੈਦਵਾਨ ਵੀ ਉਹਨੂੰ ਕਹਿੰਦੇ ਆ, ਵੀ ਉਹਨੂੰ ਵੀ ਅਸੀਂ ਅੱਜ ਗ੍ਰਿਫਤਾਰ ਕੀਤਾ ਹੈ।
ਤੇ ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਹੋਰ ਵੀ ਕਈ ਚੀਜ਼ਾਂ ਨੂੰ ਲੈ ਕੇ, ਕਿਉਂਕਿ ਵਾਰ ਅਗੇਂਸਟ ਜਿਹੜਾ ਪੰਜਾਬ ਸਰਕਾਰ ਨੂੰ ਲੈ ਕੇ ਮੁਹਿੰਮ ਚੱਲ ਰਹੀ ਹੈ, ਕਿਸ ਤਰ੍ਹਾਂ ਆਇਡੈਂਟੀਫਾਈ ਜਿਹੜੇ ਹੌਟਸਪੌਟ ਏਰੀਆ ਕੀਤੇ ਤੇ ਕੋਆਰਡੀਨੇਸ਼ਨ ਕਿਸ ਤਰ੍ਹਾਂ ਦੀ ਚੱਲ ਰਹੀ ਹੈ?
ਇਹਦੇ ਵਿੱਚ ਅਸੀਂ ਇੱਕ ਸੁਜੈਸ਼ਨ ਬਾਕਸ, ਜਿੱਦਾਂ ਸੁਝਾਅ ਪੇਟੀ ਜਿੱਦਾਂ ਇਹ ਵੀ ਹੈ, ਸਾਨੂੰ ਪਬਲਿਕ ਦੇ ਵਿੱਚ ਜਦੋਂ ਤੁਸੀਂ ਪਬਲਿਕ ਮੀਟਿੰਗਾਂ ਕਰਦੇ ਆ, ਲੋਕ ਉਹਦੇ ਵਿੱਚ ਤੁਹਾਨੂੰ ਬੜੇ ਕਲੀਅਰ ਕੱਟ ਦੱਸਦੇ ਵੀ ਹੈ। ਕਈ ਬੰਦੇ ਓਰੇਟਰ ਨਹੀਂ ਹੁੰਦੇ ਤੇ ਉਹ ਸਾਨੂੰ ਲਿਖਤੀ ਤੌਰ ਤੇ ਜਾਂ ਚਿੱਠੀਆਂ ਰਾਹੀਂ ਜਾਂ ਟੈਲੀਫੋਨ ਰਾਹੀਂ ਸਾਨੂੰ ਇਨਫੋਰਮੇਸ਼ਨ ਦਿੰਦੇ ਆ। ਉਹਦੇ ਤੋਂ ਉਹਨੂੰ ਅਸੀਂ ਡਿਵੈਲਪ ਕਰਕੇ ਤੇ ਅੱਗੇ ਕਾਰਵਾਈ ਕਰਦੇ। ਸੋਹਾਣੇ ਥਾਣੇ 'ਚ ਵੀ ਸਾਡੇ ਅਸੀਂ ਤਿੰਨ ਚਾਰ ਮੁਕੱਦਮੇ ਦਿੱਤੇ ਆ। ਜਿੰਨੇ ਵੀ ਜਿਹੜੇ ਹੈਗੇ ਆ ਹੈਵੀ ਰਿਕਵਰੀ ਵਾਲੇ ਜਾਂ ਜਿਹੜੇ ਵੀ ਬੰਦੇ ਕੋਈ ਵੀ ਕੰਮ ਕਰਦੇ ਆ, ਉਹਦੇ ਵਿੱਚ ਅਸੀਂ ਡੈਮੋਲੀਸ਼ਨ ਡਰਾਈਵ ਵੀ ਚੱਲਦੀ ਹੈ ਸਾਡੀ, ਪ੍ਰਾਪਰਟੀ ਫਰੀਜ਼ਿੰਗ ਵੀ ਕੀਤੀ ਹੈ ਅਸੀਂ। ਸੋ ਇਹਦੇ ਵਿੱਚ ਪਹਿਲਾਂ ਅਸੀਂ ਇੱਕ ਦਿਨ ਅੰਬ ਸਾਹਿਬ ਕਲੋਨੀ ਕੀਤੀ ਸੀ, ਇੱਕ ਦਿਨ ਜਗਤਪੁਰਾ ਕੀਤੀ ਹੈ, ਅੱਜ ਕੁੰਬੜੇ ਦਾ। ਇੱਦਾਂ ਇੱਦਾਂ ਸਾਰੇ ਜਿੱਦਾਂ ਜਿੱਦਾਂ ਸਾਨੂੰ ਇਨਫੋਰਮੇਸ਼ਨ ਆਈ ਜਾਂਦੀ ਹੈ, ਉੱਦਾਂ ਉੱਦਾਂ ਹੀ ਅਸੀਂ ਇਹਦੇ ਤੇ ਕਾਰਵਾਈ ਕਰਦੇ ਹੋਏ, ਤੇ ਇਹ ਗੱਲ ਕਲੀਅਰ ਹੈ ਵੀ ਸਰਕਾਰ ਦੀ ਜ਼ੀਰੋ ਟੋਲਰੈਂਸ ਤੇ ਅਸੀਂ ਕੰਮ ਕਰ ਰਹੇ ਹਾਂ।
ਸਰ, ਦੇਖਿਆ ਤੇ ਪੀਜੀ ਬਹੁਤ ਪਾਏ ਜਾਂਦੇ ਆ, ਪੀਜੀ ਜਿਹੜੇ ਰਹਿਣ ਵਾਲੇ ਉਹ ਆਪਣੀ ਵੈਰੀਫਿਕੇਸ਼ਨ ਵੀ ਨਹੀਂ ਕਰਾਉਂਦੇ।
ਵੈਰੀਫਿਕੇਸ਼ਨ ਉਸ ਨੂੰ ਲੈ ਕੇ।
ਉਹਨੂੰ ਲੈ ਕੇ ਕੀ ਤੁਸੀਂ?
ਮੈਂ ਤੁਹਾਨੂੰ ਕੱਲ੍ਹ ਪਰਸੋਂ ਵੀ ਮੈਂ ਅਖਬਾਰ 'ਚ ਵੀ ਇਸ ਗੱਲ ਦੀ ਦਿੱਤੀ। ਅਸੀਂ ਰੈਗੂਲਰ ਲੋਕਾਂ ਨੂੰ ਸਾਂਝ ਵੱਲੋਂ ਵੀ ਅਸੀਂ ਲਗਾਤਾਰ ਦੇਈ ਜਾ ਰਹੇ ਹਾਂ ਵੀ ਪਬਲਿਕ ਨੂੰ ਅਵੇਅਰ ਵੀ ਕਰਦੇ ਹਾਂ, ਪਰ ਇਹ ਹੈ ਵੀ ਜਿੰਨਾ ਤੱਕ ਪਬਲਿਕ ਸਹਿਯੋਗ ਨਹੀਂ ਦਿੰਦੀ, ਓਨਾ ਤੱਕ ਇਹ ਮੁਹਿੰਮ ਜਿਹੜੀ ਹੈ ਪੂਰੀ ਪ੍ਰਫੁੱਲਤ ਨਹੀਂ ਹੋ ਸਕਦੀ।
ਸਰ, ਲੋਕ ਡਰਦੇ ਵੀ ਨੇ ਵੀ ਜੇ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਕਿ ਸਾਡੇ ਜਿਹੜੇ ਨਸ਼ੇੜੀ ਨੇ, ਜਿਹੜੇ ਨਸ਼ਾ ਵੇਚਣ ਵਾਲੇ, ਸਾਡੇ ਦੁਸ਼ਮਣ ਨਾ ਬਣ ਜਾਣ।
ਇਹ ਬਿਲਕੁਲ, ਅਸੀਂ ਇਹਦੇ ਵਿੱਚ ਆਪਣਾ ਜਿਹੜਾ ਇਨਫਾਰਮਰ ਵੀ ਹੁੰਦਾ, ਬੜਾ ਗੁਪਤ ਰੱਖਦੇ ਹਾਂ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਪਰ ਜੇਕਰ ਕੋਈ ਬੰਦੇ ਨੂੰ ਕੋਈ ਐਂ ਲੱਗਦਾ ਵੀ ਹੋਊਗਾ ਤੇ ਅਸੀਂ ਉਹਨੂੰ ਪ੍ਰੋਪਰ ਸਿਕਿਉਰਿਟੀ ਵੀ ਦਿੰਦੇ ਹਾਂ।
ਠੀਕ ਹੈ।